ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਮੇਹਰਬਾਨ ਪਿੰਡ ਦੇ ਵਿੱਚ, ਜਿੱਥੇ ਕਿ ਹਰ ਇੱਕ ਪਾਰਟੀ ਵੱਲੋਂ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਕੀਤਾ ਜਾ ਰਿਹਾ। ਪਰ ਇਸ ਵਕਤ ਮੇਰੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਕੁਲਵੰਤ ਸਿੰਘ ਜੀ, ਜਿਨ੍ਹਾਂ ਵੱਲੋਂ ਇਸ ਟਾਈਮ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਤਾਂ ਬਹੁਤ ਧੰਨਵਾਦੀ ਆ ਤੁਸੀਂ ਮੀਡੀਆ ਨੇ ਇੱਕ ਨਿਮਾਣੇ ਜਿਹੇ ਪਾਰਟੀ ਵਰਕਰ ਦਾ ਵੀ ਅੱਗੇ ਤੇ ਮੇਰੀ ਕਵਰਿੰਗ ਕਰਕੇ ਮੇਰਾ ਹੌਸਲਾ ਵਧਾਇਆ, ਮੇਰੀ ਲੋਕਾਂ ਤੱਕ ਗੱਲ ਪਹੁੰਚਾਉਣ ਦਾ ਤੁਸੀਂ ਇੱਕ ਬਹੁਤ ਵੱਡਾ ਮਾਧਿਅਮ ਹੋ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਹਾਂ। ਔਰ ਮੈਨੂੰ ਕੋਈ ਪੁੱਛੋ ਇਸ ਕੰਪੇਨ ਦੇ ਦਰਮਿਆਨ ਕੀ ਕੀ ਪਰੇਸ਼ਾਨੀਆਂ ਆਈਆਂ।
Thank you.
ਹਾਂਜੀ।
ਸਰ, ਗੱਲ ਕਰ ਲਈਏ ਅੱਜ ਤੋਂ 4-5 ਦਿਨ, 6 ਦਿਨ ਪਹਿਲਾਂ ਦੀ, ਜਦੋਂ ਜਦੋਂ ਵੀ ਤੁਸੀਂ ਪ੍ਰਚਾਰ ਸ਼ੁਰੂ ਕੀਤਾ, ਲੋਕਾਂ ਦੇ ਵਿੱਚ ਵਿਚਰੇ ਹੋ, ਠੀਕ ਹੈ ਜੀ, ਔਰ ਲੋਕਾਂ ਦਾ ਕੀ ਰੁਝਾਨ ਤੁਹਾਨੂੰ ਦੇਖਣ ਨੂੰ ਮਿਲਿਆ? ਕਿਉਂਕਿ ਡੋਰ ਟੂ ਡੋਰ ਤੁਸੀਂ ਹੁਣ ਕਰ ਰਹੇ ਹੋ, ਪਹਿਲਾਂ ਦੀ ਗੱਲ ਕਰ ਲਈਏ, ਕਿੰਨਾ ਕੁ ਰਿਸਪੌਂਸ ਲੱਗ ਰਿਹਾ ਤੁਹਾਨੂੰ ਲੋਕਾਂ ਦਾ?
ਮੈਂ ਲਗਭਗ ਪੰਚਾਇਤੀ ਚੋਣਾਂ ਹਾਰਨ ਤੋਂ ਬਾਅਦ ਮੈਂ ਲੋਕਾਂ ਦੇ ਵਿੱਚ ਪਹਿਲਾਂ ਵੀ ਵਿਚਰਦਾ ਰਿਹਾ ਤੇ ਹੁਣ ਤਾਂ ਰੈਗੂਲਰ ਵਿਚਰਨਾ, ਇੱਕ ਸਾਲ ਤੋਂ ਮੈਂ ਵਿਚਰ ਰਿਹਾ ਸੀਗਾ। ਔਰ ਮੈਂ ਲੋਕਾਂ ਦੀ ਸਮੱਸਿਆ ਜਿੰਨੀ ਮੇਰੀ ਸਮਰੱਥਾ ਸੀਗੀ, ਪਾਰਟੀ ਮਾਧਿਅਮ ਰਾਹੀਂ, ਨਿੱਜੀ ਮਾਧਿਅਮ ਰਾਹੀਂ ਜਾਂ ਬਾਬਾ ਸਾਹਿਬ ਦੇ ਦਿੱਤੇ ਸੰਵਿਧਾਨ ਮੁਤਾਬਕ ਮੈਂ ਲੋਕਾਂ ਦੀ ਸਮੱਸਿਆਵਾਂ ਹੱਲ ਕਰਦਾ ਰਿਹਾ। ਹੁਣ ਆ ਗਈ ਇਲੈਕਸ਼ਨ ਕੰਪੇਨ ਦੀ ਗੱਲ ਵੀ ਜਦੋਂ ਚੋਣ ਮੈਨੂੰ ਪਾਰਟੀ ਨੇ ਯੋਗ ਸਮਝਦੇ ਹੋਏ ਟਿਕਟ ਦਿੱਤੀ, ਮੈਨੂੰ ਇਹ ਗੱਲ ਕਹੀ ਵੀ ਮੈਂ ਕਿਹਾ ਵੀ ਮੈਂ ਕੋਈ ਦੂਸਰੀਆਂ ਪਾਰਟੀਆਂ ਤਰ੍ਹਾਂ ਕੋਈ ਧੰਨਵਾਦ ਤਾਂ ਨਹੀਂ ਹੈਗਾ, ਲੇਕਿਨ ਉਹਨਾਂ ਨੇ ਕਿਹਾ, ਮੁੰਡੀਆਂ ਸਾਹਿਬ ਦਾ ਬਹੁਤ ਧੰਨਵਾਦ ਆ, ਬਾਕੀ ਲੀਡਰਸ਼ਿਪ ਦਾ ਬਹੁਤ ਧੰਨਵਾਦ ਆ, ਵਰਕਰ ਸਾਹਿਬਾਨ ਦਾ ਬਹੁਤ ਧੰਨਵਾਦ ਆ, ਜਿਹੜੇ ਮੇਰੇ ਹੱਕ ਦੇ ਵਿੱਚ ਉੱਥੇ ਖੜੇ ਵੀ ਇਹ ਲੋਕਾਂ ਦੀ ਸੇਵਾ ਕਰਨ ਵਾਲਾ ਬੰਦਾ, ਇਹਨੂੰ ਟਿਕਟ ਦਿਓ। ਤੇ ਮੈਨੂੰ ਉਹਨਾਂ ਪਾਰਟੀ ਨੇ ਟਿਕਟ ਦਿੱਤੀ। ਮੈਂ ਉਹੀ ਲੋਕਾਂ ਪਾਰਟੀ ਦਾ ਸੁਨੇਹਾ, ਸਰਕਾਰ ਦਾ, ਭਗਵੰਤ ਮਾਨ ਜੀ ਦਾ ਸੁਨੇਹਾ ਲੋਕਾਂ 'ਚ ਲੈ ਕੇ ਆਇਆ। ਲੋਕ ਬਹੁਤ ਬਹੁਤ ਵਧੀਆ ਰਿਸਪਾਂਸ ਦੇ ਰਹੇ ਨੇ ਔਰ ਲੱਗ ਰਿਹਾ ਵੀ ਜਿਹੜੇ ਅੱਜ ਤੱਕ ਬਾਕੀ ਇਲੈਕਸ਼ਨ ਦੇ ਰਿਜ਼ਲਟ ਆਏ ਨੇ, ਉਹ ਤੋਂ ਵਧੀਆ ਰਿਜ਼ਲਟ ਆਊਗਾ। ਲੋਕਾਂ ਦੀ ਸਮੱਸਿਆਵਾਂ ਨੇ, ਨਿੱਜੀ ਸਮੱਸਿਆਵਾਂ ਨੇ, ਕੋਈ ਗਲੀ ਦੀ, ਕੋਈ ਦੂਸਰੀ, ਇਹ ਤਾਂ ਮਾਮੂਲੀ, ਸਰਕਾਰ ਜੇ ਚਾਹਵੇ ਤਾਂ ਕੁਝ ਵੀ ਨਹੀਂ ਹੈਗਾ ਇਹ। ਕੋਸ਼ਿਸ਼ ਕਰਾਂਗੇ ਇਮਾਨਦਾਰੀ ਦੇ ਨਾਲ, ਮੌਕਾ ਮਿਲਿਆ।
ਸਕੂਲਾਂ ਦੀ ਗੱਲ ਕਰ ਲਈਏ ਆਪਾਂ, ਗਲੀਆਂ ਔਰ ਨਾਲੀਆਂ ਤੋਂ ਹਟ ਕੇ ਗੱਲ ਕਰਦੇ ਪਏ ਹਾਂ। ਐਜੂਕੇਸ਼ਨ ਦੀ ਗੱਲ ਕਰ ਲਈਏ।
ਐਜੂਕੇਸ਼ਨ ਦੀ ਗੱਲ ਸੁਣੋ, ਮੈਂ 13 ਦੇ ਵਿੱਚ, 11 ਤੋਂ 13 ਤੱਕ ਮੈਨੂੰ ਸਰਪੰਚੀ ਕਰਨ ਦਾ ਮੌਕਾ ਮਿਲਿਆ ਮਿਹਰਬਾਨ ਤੋਂ, ਉੱਥੋਂ ਪ੍ਰੇਮ ਕਲੋਨੀ ਤੋਂ। ਮੈਂ ਬਾਬਾ ਸਾਹਿਬ ਦੇ ਦਿੱਤੇ ਹੋਏ ਹੁਕਮ ਅਨੁਸਾਰ ਪੜੋ, ਜੁੜੋ ਤੇ ਸੰਘਰਸ਼ ਕਰੋ। ਪੜਨ ਦੇ ਲਈ ਮੈਂ 1956 ਦਾ ਸਕੂਲ ਸੀਗਾ, 2011 ਵਿੱਚ ਉਹਨੂੰ ਮੈਂ ਸੈਂਕਸ਼ਨ ਕਰਾ ਕੇ ਸਰਵ ਸਿੱਖਿਆ ਅਭਿਆਨ ਤੋਂ 22 ਲੱਖ ਰੁਪਏ ਲਿਆ ਕੇ ਕੇਂਦਰੀ ਫੰਡ ਦੇ ਵਿੱਚੋਂ ਉੱਥੇ ਮੈਂ ਲਾਇਆ। ਅੱਜ ਉੱਥੇ ਬੱਚੇ ਪੜ੍ਹ ਰਹੇ ਨੇ। ਹੁਣ ਮੇਰੀ ਜਿਹੜੀ ਦਿਲੀ ਇੱਛਾ, ਮੇਨ ਸਭ ਤੋਂ ਪਹਿਲਾਂ ਮੇਰੇ ਪ੍ਰਾਇਓਰਟੀ ਬੇਸ ਤੇ ਕੰਮ ਆ, ਮੈਂ ਸਕੂਲ ਨੂੰ ਹਾਈ ਸਕੂਲ ਬਣਾਉਂਗਾ ਔਰ ਉੱਥੇ ਹੋਰ ਜਿਹੜੀ ਸਟਾਫ ਦੀ ਘਾਟ ਆ, ਉਹ ਮੈਂ ਪੂਰੀ ਕਰੂੰਗਾ। ਔਰ ਅੱਛੀ ਸਾਹਿਤ ਦੀਆਂ ਕਿਤਾਬਾਂ ਜਿਹੜੀਆਂ ਨੇ, ਮੈਂ ਚਾਹੁੰਦਾ ਵੀ ਉੱਥੇ ਪਈਆਂ ਹੋਣ, ਜਿਹੜਾ ਪੰਚਾਇਤ ਘਰ ਬਣ ਰਿਹਾ, ਬੱਚੇ ਪੜ੍ਹਨ। ਉਹ ਪੰਜਾਬ ਦੀ ਨਸ਼ਿਆਂ ਤੋਂ ਬਚਣ, ਪੰਜਾਬ ਦੀ ਸਭਿਅਤਾ ਬਾਰੇ ਸਮਝਣ, ਆਪਣੇ ਮਾਪਿਆਂ ਦਾ ਸਤਿਕਾਰ ਕਰਨ, ਸਮਾਜ ਵਿੱਚ ਵਿਚਰਨ ਦੀ ਉਹਨਾਂ ਨੂੰ ਅੱਛੀ ਸਿੱਖਿਆ ਮਿਲੇ, ਇਸ ਤਰ੍ਹਾਂ ਦਾ ਮੇਰਾ ਏਜੰਡਾ ਹੈਗਾ।
ਇਹ ਜਿਹੜੀ ਵੋਟ ਹੈ, ਕੈਂਡੀਡੇਟ ਦੇ ਫੇਸ ਨੂੰ ਪੈਂਦੀ ਆ, ਠੀਕ ਹੈ ਜੀ, ਜਿਹੜੇ ਤੁਹਾਡੇ ਕੰਮ ਕਰਵਾਏ ਹੋਣਗੇ ਜਾਂ ਸਰਪੰਚ ਸਾਹਿਬ ਦੇ ਕੰਮ ਕਰਾਏ ਹੋਣਗੇ, ਠੀਕ ਹੈ ਜੀ, ਉਹਨੂੰ ਦੇਖ ਉਹਦੇ ਆਧਾਰ ਤੇ ਵੋਟ ਪੈਣੀ ਆ। ਕੀ ਲੱਗਦਾ ਵਾ ਜਿਹੜਾ ਤੁਹਾਡਾ ਹਲਕਾ ਵਾ, ਉਹਦੇ ਵਿੱਚ ਕਿੰਨੇ ਕੁ ਕੰਮ ਹੋ ਚੁੱਕੇ ਨੇ ਔਰ ਕਿੰਨੇ ਕੁ ਪੈਂਡਿੰਗ ਨੇ?
ਨਹੀਂ, ਦੇਖੋ, ਅੱਜ ਤੋਂ ਪਹਿਲਾਂ ਜਿੰਨੇ ਵੀ ਸਰਪੰਚ ਬਣੇ, ਸਾਰੇ ਨੇ ਆਪਣੀ ਸਮਰੱਥਾ ਜਾਂ ਆਪਣੀ ਸਮਝ ਮੁਤਾਬਕ ਕੰਮ ਕੀਤੇ। ਕਿਸੇ ਨੇ ਪਿੰਡ ਦਾ ਵਿਕਾਸ ਕੀਤਾ, ਕਿਸੇ ਨੇ ਆਪਣਾ ਵਿਕਾਸ ਕੀਤਾ ਨੇ, ਕਿਸੇ ਪਾਰਟੀ ਦਾ ਵਿਕਾਸ ਕੀਤਾ। ਜਿਹੜਾ ਹੁਣ ਸਰਪੰਚ ਬਣਿਆ ਜਸਪ੍ਰੀਤ ਸਿੰਘ ਗੋਲੂ, ਪੰਜਾਬੀ ਚ ਉਹਨੂੰ ਗੋਲੂ ਕਹਿੰਦੇ, ਕੇਬਲ ਦਾ ਕੰਮ ਕਰਦੇ ਨੇ ਉਹ। ਯੰਗ ਏਜ ਮੁੰਡਾ। ਔਰ ਦੇਖੋ, ਤੁਸੀਂ ਜਾ ਕੇ ਦੇਖਿਆ ਹੋਣਾ ਮੀਡੀਆ ਦੇ ਰਾਹੀਂ, ਜਿਹੜੀਆਂ ਮੇਨ ਗਲੀਆਂ ਸੀਗੀਆਂ ਉਹ ਟੁੱਟੀਆਂ ਭੱਜੀਆਂ ਪਈਆਂ ਸੀਗੀਆਂ, ਬੱਚੇ ਗੁਜ਼ਰਦੇ ਸੀਗੇ, ਡਿੱਗਦੇ ਸੀਗੇ, ਚੱਲਣਾ ਹੀ ਮੁਸ਼ਕਲ ਹੋ ਗਿਆ ਸੀਗਾ। ਪਹਿਲਾਂ ਤਾਂ ਅਸੀਂ ਗੁਰੂ ਘਰ ਤੋਂ ਲੈ ਕੇ ਉਹ ਮਗਰ ਤੱਕ ਮੇਨ ਗਲੀ ਬਣਾਈ ਆ ਔਰ 7 ਗਲੀਆਂ ਜਿਹੜੀਆਂ ਕਿ ਲਗਭਗ ਕੰਪਲੀਟ ਹੋ ਚੁੱਕੀਆਂ ਨੇ। 8 ਗਲੀਆਂ ਦਾ ਅਸੀਂ ਗਟਕਾ ਵਿਛਾਤਾ ਔਰ ਉਹ ਵੀ ਕੰਪਲੀਟ ਹੋ ਜਾਣਗੀਆਂ। ਮੰਤਰੀ ਸਾਹਿਬ ਨਾਲ ਸਾਡੀ ਗੱਲ ਹੋਈ ਹੈ, ਜਿਹੜੀ ਮੇਨ ਸਮੱਸਿਆ ਸੀਵਰੇਜ ਦੀ ਆ, ਸੀਵਰੇਜ ਦੀ ਸਮੱਸਿਆ ਹੈਗੀ ਆ।
ਸੀਵਰੇਜ।
ਇਹ ਨਾਮਦੇਵ ਕਲੋਨੀ ਤੋਂ ਪਰਲੀ ਸਾਈਡ ਤੇ ਇੱਕ ਡਿਸਪੋਜ਼ਲ ਬਣ ਰਿਹਾ ਤਾਜਪੁਰ ਰੋਡ ਤੇ, ਉਹਦੇ ਨਾਲ ਇਹ ਕੰਡਕਟ ਹੋ ਜਾਊਗਾ। ਜਿਹੜਾ ਪੰਜਾਬ ਇਹਦਾ ਮਿਹਰਬਾਨ ਦਾ ਅੱਧਾ ਪਾਣੀ ਆ ਸੜਕ ਤੋਂ ਇਹਦੀ ਸਾਈਡ, ਗੁਰਦੁਆਰੇ ਦੀ ਬੈਕ ਸਾਈਡ ਵਾਲਾ, ਇਹ ਤਾਂ ਸਮੱਸਿਆ ਲਗਭਗ 2 ਮਹੀਨੇ 'ਚ ਹੱਲ ਹੋ ਜਾਊਗੀ, ਜੋ ਸਾਨੂੰ ਲੱਗ ਰਿਹਾ।
ਪਾਰਕਾਂ ਦੀ ਗੱਲ ਕਰ ਲਈਏ, ਕਿਉਂਕਿ ਲੋਕਾਂ ਨੂੰ ਸਵੇਰੇ ਮਾਰਨਿੰਗ ਤੇ ਲੋਕ ਸੈਰ ਕਰਨ ਲਈ ਪਾਰਕਾਂ ਵੀ ਚਾਹੀਦੀਆਂ। ਕਿੰਨੀਆਂ ਕੁ ਪਾਰਕਾਂ ਇੱਥੇ ਹੈਗੀਆਂ ਤੁਹਾਡੇ ਇੱਥੇ?
ਕੋਈ ਪਾਰਕ ਨਹੀਂ ਹੈ ਜੀ। ਜਿਹੜੀ ਪੰਚਾਇਤ ਦੀ ਜ਼ਮੀਨਾਂ ਸੀਗੀਆਂ, ਜੇ ਰਿਕਾਰਡ ਮੁਤਾਬਕ ਅੱਜ ਵੀ ਬੋਲਦੀਆਂ ਨੇ, ਉਹ ਜਿਹੜੇ ਪਹਿਲੇ ਸਾਡੇ ਸਾਹਿਬਾਨ ਸੀਗੇ, ਸਰਪੰਚ ਸਾਹਿਬ, ਜਿਹਨੂੰ ਸੇਵਾ ਦੀ ਮੌਕਾ ਮਿਲੀ, ਸਰਕਾਰੀ ਜ਼ਮੀਨਾਂ ਸੰਭਾਲਣਾ ਸੀਗਾ, ਉਹ ਲੱਗਦਾ ਵੀ ਖੁਦ ਹੀ ਸੰਭਾਲ ਕੇ ਬਹਿ ਗਏ। ਇਸ ਕਰਕੇ ਪਾਰਕਾਂ ਦੀ ਸਮੱਸਿਆ ਹੈਗੀ, ਜ਼ਰੂਰ ਹੈਗੀ ਆ। ਔਰ ਰੋਡ ਤੇ ਟ੍ਰੈਫਿਕ ਇੰਨੀ ਆ ਕਿ ਬੰਦਾ ਰੋਡ ਤੇ ਸੈਰ ਨਹੀਂ ਕਰ ਸਕਦਾ। ਇਸ ਲਈ ਕੋਸ਼ਿਸ਼ ਕਰਾਂਗੇ ਵੀ ਜਿਹੜਾ ਇੱਕ ਬਦਰ ਰਾਵ ਕਹਿੰਦੇ ਨਾਲਾ, ਬਰਸਾਤੀ ਨਾਲਾ, ਹੁਣ ਉਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ, ਅਸੀਂ ਉਹਦੇ ਤੇ ਇੱਕ ਰੈਂਪ ਬਣਾਈਏ। ਇਸ ਤਰ੍ਹਾਂ ਦੀ ਦਿਲੀ ਇੱਛਾ ਵੀ ਲੋਕ ਉੱਥੇ ਸੈਰ ਕਰ ਲੈਣ ਜਾਂ ਉੱਥੇ ਕੋਈ ਐਸਾ ਸਿਸਟਮ ਬਣਾ ਲਾਂਗੇ ਵੀ ਬੰਦੇ ਆਰਾਮ ਕਰ ਸਕਣ, ਬਜ਼ੁਰਗ ਬੰਦੇ। ਇਸ ਤਰ੍ਹਾਂ ਦਾ ਮੇਰੀ ਜਾਣੀ ਕਿ ਦਿਲੀ ਇੱਛਾ ਹੈਗੀ ਆ। ਅਗਰ ਜੇ ਮੈਨੂੰ ਮੌਕਾ ਮਿਲਦਾ, ਮੈਂ ਉਹ ਜ਼ਰੂਰ ਕੰਮ ਕਰੂੰਗਾ ਜੀ।
ਕਿੰਨੀ ਵੋਟ ਹੈ ਸਰ ਤੁਹਾਡੇ ਹਲਕੇ ਦੇ ਵਿੱਚ?
ਕੱਲੀ ਮਿਹਰਬਾਨ ਦੇ ਵਿੱਚ ਤਾਂ 1880 82 ਵੋਟਾਂ ਨੇ, ਕੱਲੀ 1880 82 ਵੋਟਾਂ ਨੇ। ਵਿਦਿਆ ਵਿਹਾਰ ਕਲੋਨੀ ਦੀ ਵੋਟਾਂ ਪੈ ਗਈਆਂ, ਪ੍ਰੇਮ ਕਲੋਨੀ ਦੀ ਵੋਟਾਂ ਪੈ ਗਈਆਂ, ਧੌਲਾ ਪਿੰਡ ਦੇ ਮੇਰੇ ਵਿੱਚ ਜਿਹੜੇ ਪੈਂਦੇ ਨੇ ਹਲਕੇ ਦੇ ਵਿੱਚ, ਉਹਦੀਆਂ ਵੋਟਾਂ ਪੈ ਗਈਆਂ। ਕੁੱਲ ਟੋਟਲ ਮਿਲਾ ਕੇ 4200 ਦੇ ਵੋਟ ਦੇ ਐਸਟੀਮੇਟ ਹੈਗਾ। ਔਰ ਮੈਂ ਆਸ ਕਰਦਾ, ਮੈਂ ਸਾਰੇ ਬੰਦਿਆਂ ਤੱਕ ਸੰਪਰਕ ਕਰ ਰਿਹਾ, ਕੋਈ ਵੀ ਰਹਿ ਵੀ ਗਿਆ ਹੋਵੇ, ਉਹ ਵੀ ਮੈਂ ਉਹਨਾਂ ਦੀ ਟੱਚ ਵਿੱਚ ਰਹੂੰਗਾ। ਇਹ ਨਹੀਂ ਵੀ ਵੋਟਾਂ ਪੈ ਗਈਆਂ।
4200 ਵੋਟ ਗਈ ਤੁਸੀਂ, 4200 ਬੰਦਿਆਂ ਦੇ ਵਿੱਚੋਂ ਕਿੰਨੇ ਕੁ ਬੰਦਿਆਂ ਨੂੰ ਲੱਗਦਾ ਕਿ ਰਿਸਪੌਂਸ ਦਿੱਤਾ ਤੁਹਾਨੂੰ?
ਮੈਂ ਲਗਭਗ ਸਾਲ ਤੋਂ ਲੱਗਿਆ ਹੋਇਆ ਇਸ ਕੰਮ ਦੇ ਲਈ। ਇਲੈਕਸ਼ਨ ਦੀ ਪੀਰੀਅਡ ਤੇ ਕੰਪੇਨ ਸ਼ੁਰੂ ਹੋਣ ਤੋਂ ਬਾਅਦ ਲਗਭਗ ਮੈਂ 2000 ਬੰਦਿਆਂ ਤੋਂ ਵੱਧ ਨਿੱਜੀ ਤੌਰ ਤੇ ਕੰਟੈਕਟ ਕਰ ਚੁੱਕਿਆ। ਲੋਕਾਂ ਨੇ ਬਹੁਤ ਪਿਆਰ ਸਤਿਕਾਰ ਦਿੱਤਾ। ਮੈਨੂੰ ਘਰੇ ਬੁਲਾ ਕੇ ਰੋਟੀ ਖਵਾਉਂਦੇ ਨੇ, ਸਾਰਾ ਕੁਛ ਆ। ਮੈਨੂੰ ਤਾਂ ਏਦਾਂ ਲੱਗਦਾ ਵੀ ਮੈਂ ਆਪਣੇ ਰੁਝੇਵੇਂ 'ਚ ਹੀ ਨਹੀਂ ਹੈਗਾ ਤੇ ਮੈਨੂੰ ਸਮੇਂ-ਸਮੇਂ ਅਨੁਸਾਰ ਮੈਨੂੰ ਇੰਨਾ ਪਿਆਰ ਮਿਲ ਰਿਹਾ ਸੰਗਤ ਦਾ।
ਮੈਂ ਤੁਹਾਨੂੰ ਪੁੱਛਿਆ ਸੀ ਕਿ ਇਹ ਜਿਹੜੀ ਵੋਟ ਹੈ ਚਿਹਰੇ ਨੂੰ ਪੈਂਦੀ ਹੈ, ਠੀਕ ਹੈ ਜੀ, ਕੰਮਾਂ ਨੂੰ ਪੈਂਦੀ ਹੈ।
ਦੇਖੋ, ਮੈਂ ਮੇਹਰਬਾਨ ਮਾਲ ਸ਼ਾਪਕੀਪਰ ਐਸੋਸੀਏਸ਼ਨ ਦਾ ਪ੍ਰਧਾਨ ਵੀ ਹਾਂ। ਦੁਕਾਨਦਾਰਾਂ ਦੀ ਸਮੱਸਿਆ ਨੇ, ਕੋਈ GST ਦੀ ਸਮੱਸਿਆ, ਦੂਜਾ ਕੋਈ ਐਸਾ ਨਹੀਂ ਜਿਹਦੇ ਲਈ ਮੈਂ ਨਾ ਸੰਘਰਸ਼ ਕੀਤਾ ਹੋਵੇ। ਲੋਕ ਮੈਨੂੰ ਮੇਰੇ ਕੰਮਾਂ ਤੋਂ ਜਾਣਦੇ ਆ। ਮੈਂ ਵੀ ਕਹਿਣਾ, ਔਰ ਮੈਂ ਕੱਲ੍ਹ ਵੀ ਇੱਕ ਦੋ ਮੀਟਿੰਗਾਂ ਦੇ ਵਿੱਚ, ਵੱਡੀਆਂ ਪਬਲਿਕ ਮੀਟਿੰਗਾਂ ਵਿੱਚ ਇਹ ਗੱਲ ਕਹੀ ਵੀ ਅਗਰ ਮੈਂ ਪੁਲਿਸ ਨੂੰ ਜਾਂ ਕਿਸੇ ਹੋਰ ਅਧਿਕਾਰੀ ਨੂੰ 1 ਰੁਪਿਆ ਵੀ ਕਦੇ ਦਵਾਇਆ ਹੋਵੇ ਤਾਂ ਸਾਥੀਓ, ਮੇਰੀ ਵੋਟ ਪਾ ਕੇ ਖਰਾਬ ਨਾ ਕਰਿਓ। ਫਿਰ ਜਿਹੜੇ ਤੁਸੀਂ ਪਹਿਲਾਂ ਸਾਥੀਆਂ ਨੂੰ ਪਾਉਂਦੇ ਹੋ, ਉਹਨਾਂ ਨੂੰ ਵੋਟ ਪਾ ਦਿਓ। ਮੈਂ ਬਹੁਤ ਤੁਹਾਡਾ ਧੰਨਵਾਦ ਕਰੂੰਗਾ। ਲੇਕਿਨ ਜੇ ਮੈਂ ਤੁਹਾਡਾ ਕੰਮ ਕੀਤਾ ਜਾਂ ਤੁਸੀਂ ਮੈਨੂੰ ਯੋਗ ਸਮਝਦੇ ਹੋ ਕੰਮ ਦੇ, ਤਾਂ ਇੱਕ ਵਾਰੀ ਮੈਨੂੰ ਮੌਕਾ ਦਿਓ, ਮੈਂ ਤੁਹਾਨੂੰ ਕਦੇ ਵੀ ਜ਼ਿੰਦਗੀ ਵਿੱਚ ਕੰਪਲੇਂਟ ਨਹੀਂ ਆਉਣ ਦਊਂਗਾ। ਇੰਨੀਆਂ ਗੱਲਾਂ ਦੇ ਨਾਲ ਹੀ ਮੈਂ ਤੁਹਾਡੇ ਕੋਲ
ਅੱਜ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ ਸਰ, ਪਲੀਜ਼ ਪੂਰੀ ਇੰਟਰਵਿਊ ਹੋਣ ਦਿਓ।
ਹਾਂਜੀ।
ਅੱਜ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ, ਤੁਹਾਨੂੰ ਲੋਕਾਂ ਨੇ ਕਿਹੜੀ ਕਿਹੜੀ ਸਮੱਸਿਆਵਾਂ ਦੱਸੀਆਂ ਜਿਹੜੀਆਂ ਤੁਸੀਂ ਪਹਿਲ ਦੇ ਆਧਾਰ ਤੇ ਕਰਨਾ ਚਾਹੋਗੇ, ਔਰ ਲੋਕਾਂ ਦੀ ਸਮੱਸਿਆਵਾਂ ਇੱਥੇ ਕੀ ਹੈ?
ਲੋਕਾਂ ਦੀ ਮੇਨ ਜਿਹੜੀ ਸਮੱਸਿਆ ਸੀਵਰੇਜ ਜਾਮ ਦੀ ਸਮੱਸਿਆ ਹੈਗੀ ਜ਼ਿਆਦੇ, ਉਹ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ, ਮੰਤਰੀ ਸਾਹਿਬ ਨਾਲ ਇਹ ਗੱਲ ਹੋਈ ਜਦੋਂ ਸਾਨੂੰ ਟਿਕਟ ਵੀ ਦਿੱਤੀ ਗਈ।
ਕੁਝ ਗਲੀਆਂ ਵੀ ਬਣਨ ਵਾਲੀਆਂ ਹੈਗੀਆਂ।
ਨਹੀਂ, ਗਲੀਆਂ ਕਾਫੀ ਬਣਨ ਵਾਲੀਆਂ ਨੇ।
ਹਾਂਜੀ।
ਇੱਕ ਸਾਲ ਦਾ ਸਾਡੀ ਪੰਚਾਇਤ ਨੂੰ ਬਣੀ ਨੂੰ ਟਾਈਮ ਹੋਇਆ ਔਰ ਇੱਕ ਸਾਲ ਦੇ ਵਿੱਚ ਵਿੱਚ ਅਸੀਂ ਮੇਨ ਜਿਹੜੀ ਟੱਚ ਪੁਆਇੰਟ ਆ, ਗੁਰੂ ਘਰ ਤੋਂ ਜਾਂਦਾ ਔਰ ਪਿੱਛੇ ਤੱਕ ਚਲੇ ਜਾਂਦਾ ਜਗੀਰਪੁਰ ਨੂੰ, ਉਹ ਬਣਾਤੀ ਇੰਟਰਲੌਕਿੰਗ ਟਾਈਲਾਂ ਲਾ ਕੇ। ਔਰ ਸੱਤ ਗਲੀਆਂ ਤੁਹਾਨੂੰ ਮੈਂ ਦੱਸਿਆ ਵੀ ਕੰਪਲੀਟ ਹੋ ਚੁੱਕੀਆਂ ਨੇ, ਅੱਠ ਦਾ ਪ੍ਰੋਜੈਕਟ ਚੱਲ ਰਿਹਾ ਜਿੱਥੇ ਗਟਕਾ ਵਿਛ ਚੁੱਕੇ ਆ। ਔਰ ਵੀ ਮੰਤਰੀ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਜਿੰਨਾ ਵੀ ਤੁਹਾਨੂੰ ਫੰਡ ਦੀ ਲੋੜ ਆ, ਉਹ ਸਾਡੇ ਕੋਲ ਲਓ, ਸਾਨੂੰ ਦੱਸੋ ਸਹੀ। ਤੇ ਸਾਨੂੰ ਇਹ ਆਸ ਔਰ ਉਮੀਦ ਆ ਵੀ ਆਉਣ ਵਾਲੇ ਇੱਕ ਸਾਲ ਦੇ ਵਿੱਚ ਵਿੱਚ ਹੀ ਅਸੀਂ ਇਸ ਪਿੰਡ ਦਾ ਨਕਸ਼ਾ ਬਦਲਾਂਗੇ।
ਫੰਡ ਦੀ ਗੱਲ ਕੀਤੀ ਤੁਸੀਂ, ਮੈਂ ਕਾਫੀ ਸਰਕਾਰਾਂ ਦੇਖ ਚੁੱਕਾ ਵਾਂ। ਫਿਲਹਾਲ ਮੈਂ ਰਾਹੋਂ ਰੋਡ ਕਦੇ ਨਹੀਂ ਬਣੀ ਦੇਖੀ, ਪਰ ਹੁਣ ਜਿਹੜੀ ਮੁੰਡੀਆਂ ਸਾਹਿਬ ਵੱਲੋਂ ਜਿਹੜਾ ਕਿ ਪਹਿਲ ਦੇ ਆਧਾਰ ਤੇ ਰਾਹੋਂ ਰੋਡ ਨੂੰ ਬਣਾਇਆ ਗਿਆ ਵਾ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਰਾਹੋਂ ਰੋਡ ਹਜੇ ਅਧੂਰੀ ਆ ਲਗਭਗ।
ਬਹੁਤ ਜ਼ਿਆਦਾ ਬਣ ਚੁੱਕੀ ਆ।
ਨਹੀਂ, ਬਣ ਚੁੱਕੀ ਆ, ਲੇਕਿਨ ਜਿਹੜੀ ਮੇਨ ਮੇਹਰਬਾਨ ਨੂੰ ਟੱਚ ਕਰਦੀ ਹੈ, ਮੇਹਰਬਾਨ ਨੂੰ ਆਊਟ ਕਰਦੀ ਆ, ਉਹ ਬਹੁਤ ਵੱਡੀ ਸਮੱਸਿਆ, ਕਿਉਂਕਿ GT road ਵਰਗੀ, ਨੈਸ਼ਨਲ ਹਾਈਵੇ ਵਰਗੀ ਇੱਥੇ ਟ੍ਰੈਫਿਕ ਆ, ਉਸ ਤੋਂ ਵੀ ਜ਼ਿਆਦਾ ਟ੍ਰੈਫਿਕ ਆ। ਕਈ ਮੌਤਾਂ ਵੀ ਹੋਈਆਂ ਨੇ ਇੱਥੇ, ਅਣਸੁਖਾਵੀਂ ਜਿਹੜੀ ਨਹੀਂ ਕਿਸੇ ਨਾਲ ਹੋਣੀ ਚਾਹੀਦੀ ਸੀਗੀ, ਉਹ ਵੀ ਹੋਈਆਂ ਨੇ। ਇਸ ਕਰਕੇ ਮੁੰਡੀਆਂ ਸਾਹਿਬ ਬਾਰ-ਬਾਰ ਇਹ ਰਿਕੁਐਸਟ ਕੀਤੀ ਆ, ਉਹਨਾਂ ਨੇ ਸਾਰੇ ਪ੍ਰੋਜੈਕਟ ਬਣਾ ਕੇ, ਬੜੇ ਸਿੰਸੀਅਰ ਮੰਤਰੀ ਸਾਹਿਬ ਨੇ ਸਾਡੇ, ਔਰ ਉਹ ਲੱਗੇ ਹੋਏ ਨੇ। ਉਹਨਾਂ ਵਿਸ਼ਵਾਸ ਦਵਾਇਆ ਵੀ ਤੁਹਾਨੂੰ ਜਲਦੀ ਵੀ ਜੇ ਇਹ ਤੁਹਾਨੂੰ ਫੇਸ ਨਹੀਂ ਕਰਨਾ ਪਊਗਾ ਇਸ ਮੈਟਰ ਦੇ ਉੱਤੇ।
ਅਗਰ ਤੁਸੀਂ ਜਿੱਤਦੇ ਹੋ, ਲੋਕ ਤੁਹਾਨੂੰ ਜਿੱਤ ਦਾ ਫਤਵਾ ਦਿੰਦੇ ਹੋ, ਮੇਰਾ ਲਾਸਟ ਕੁਐਸਚਨ ਇਹ ਹੈ ਕਿ ਤੁਸੀਂ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਕਰਨਾ ਚਾਹੋਗੇ?
ਪਹਿਲ ਦੇ ਆਧਾਰ ਤੇ ਮੈਂ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਆ, ਪ੍ਰਾਇਓਰਟੀ ਮੇਰੀ ਉਸ ਸਕੂਲ ਨੂੰ ਅਪਗ੍ਰੇਡ ਕਰਾਉਣ ਦੀ ਆ, ਦੂਸਰੀ ਸੀਵਰੇਜ ਨਿਜ਼ਾਮ ਦੀ ਸਮੱਸਿਆ ਨੂੰ ਜਿਹੜੀ ਹੱਲ ਕਰਨ ਦੀ ਆ, ਤੇ ਤੀਸਰਾ ਜਿਹੜਾ ਪ੍ਰੋਜੈਕਟ ਆ ਰਾਹੋਂ ਰੋਡ ਦਾ, ਮੇਰੇ ਵੈਸੇ ਲੈਵਲ ਤੋਂ ਬਹੁਤ ਹਾਈ ਆ, ਲੇਕਿਨ ਮੈਂ ਉਹਦੇ ਲਈ ਸੰਘਰਸ਼ ਕਰੂੰਗਾ। ਕਿਸੇ ਅਧਿਕਾਰੀ ਤੱਕ, ਕਿਸੇ ਮੰਤਰੀ ਤੱਕ, ਸਰਕਾਰ ਤੱਕ ਪਹੁੰਚ ਕਰਕੇ ਜੋ ਵੀ ਮੈਨੂੰ ਕਰਨਾ ਪਿਆ, ਈਵਨ then ਕਿ ਕਿਤੇ ਧਰਨਾ ਵੀ ਲਾਉਣਾ ਪਿਆ ਤਾਂ ਵੀ ਲਾ ਦਾਂਗੇ।
ਪਹੁੰਚ ਕਰਕੇ। ਲੋਕਾਂ ਦੀ ਸਮੱਸਿਆ
ਲੋਕਾਂ ਦੀ ਸਮੱਸਿਆ ਦੇ ਹੱਲ ਲਈ ਜਿੱਥੇ ਜੋ ਵੀ ਕਰਨਾ ਪਿਆ ਮੈਂ ਕਰੂੰਗਾ। ਹੋਰ ਮੇਰੇ ਕੋਲ ਪੁੱਛੋ ਕੀ ਕੁਐਸਚਨ।
ਅਪੀਲ ਕੀ ਕਰਨਾ ਚਾਹੋਗੇ ਐਂਡ ਵਿੱਚ ਜਾਂਦੇ ਜਾਂਦੇ?
ਅਪੀਲ ਤਾਂ ਮੈਂ ਪਹਿਲਾਂ ਹੀ ਲੋਕਾਂ ਨੂੰ ਇਹ ਗੱਲ ਕਹਿਣਾ ਵੀ ਜੇ ਮੈਂ ਕਿਸੇ ਕੋਲੋਂ ਕਰਪਸ਼ਨ ਕਰਾਈ ਆ ਜਾਂ ਮੈਂ ਕੋਈ ਪੈਸਾ ਕਿਸੇ ਦਾ ਖਾਧਾ, ਤਾਂ ਮੈਨੂੰ ਵੋਟ ਨਾ ਪਾਇਓ। ਜੇ ਤੁਸੀਂ ਇਸ ਗੱਲ ਨੂੰ ਦੇਖਦੇ ਮੱਦੇਨਜ਼ਰ, ਮੇਰੀ ਸੇਵਾ ਨੂੰ ਮੱਦੇਨਜ਼ਰ ਰੱਖਦੇ ਹੋਏ ਜੇ ਮੈਨੂੰ ਯੋਗ ਸਮਝਦੇ ਹੋ ਤਾਂ ਵੋਟ ਪਾਇਓ। ਮੈਂ 5 ਸਾਲ ਤੱਕ ਤੁਹਾਡਾ ਭਰਾ, ਤੁਹਾਡਾ ਵੱਡਾ ਭਰਾ, ਤੁਹਾਡਾ ਛੋਟਾ ਭਰਾ, ਕਿਸੇ ਭੈਣ ਦਾ ਭਰਾ, ਕਿਸੇ ਮਾਤਾ ਦਾ ਪੁੱਤ ਬਣ ਕੇ ਸੇਵਾ ਕਰੂੰਗਾ। ਇੰਨੀਆਂ ਹੀ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਨੇ।
ਬਹੁਤ ਬਹੁਤ ਧੰਨਵਾਦ ਤੁਹਾਨੂੰ। ਇਹ ਸਨ ਸਾਡੇ ਨਾਲ ਕੁਲਵੰਤ ਸਿੰਘ ਜੀ, ਜਿਹੜੇ ਕਿ ਮੇਹਰਬਾਨ ਪਿੰਡ ਤੋਂ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਨੇ ਔਰ ਇਸ ਟਾਈਮ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਕਰ ਰਹੇ ਨੇ, ਡੋਰ ਟੂ ਡੋਰ ਕਰ ਰਹੇ ਨੇ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ।